ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਗਾਂ ਤੁਹਾਨੂੰ ਦਿਖਾਉਣੀ ਹੈ।
ਰੋਟੀ ਖਾਣੀ ਆ?
ਸੂਈ ਸਵਾਈ ਆ।
ਮਾਤਾ ਨੂੰ ਆਵਾਜ਼ ਦੇ।
ਆਹ ਬੱਚਾ ਇਹਦਾ। ਸੂਈ ਦੀ ਇਹ ਆ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
8567614511।
ਠੀਕ ਆ।
ਹਾਂਜੀ।
ਤੇ ਇੱਕੋ ਹੀ ਰਹਿ ਗਈ ਗਾਂ ਫਿਰ ਹੁਣ?
ਮੇਰੇ ਕੋਲ ਤਿੰਨ ਹੀ ਵੀਰ ਜੀ।
ਹਾਂਜੀ।
ਮੈਂ ਹਜ਼ੂਰ ਸਾਹਿਬ ਜਾਣਾ ਵਾ।
ਅੱਛਾ।
ਤੇ ਦੋ ਦੇਤੀਆਂ, ਇਹੋ ਰਹਿ ਗਈ, ਜਿਹੜੇ ਭੈਣ ਭਰਾ ਦੇ ਕਰਮਾਂ 'ਚ ਹੋਊ ਲੈ ਜੇ।
ਠੀਕ ਹੈ।
ਹਾਂਜੀ, ਹਾਂਜੀ।
ਤੇ ਬਾਕੀ ਆਹ ਗਾਂ ਤੇ ਚਲੋ ਪੱਕੀ ਘਰੇ ਰੱਖੀ ਹੈ।
ਇਹ ਪੱਕੀ ਲੱਗੀ ਫਿਰ ਦੁੱਧ ਹਾਂਜੀ।
ਇਹਦੇ ਦੁੱਧ ਦਾ ਘਰੇ ਹਨਾ। ਤੇ ਇਹ ਆ ਵੀ ਇਹ ਵੀ ਪੈਸੇ ਸਿੱਧੇ ਕਰਨੇ ਕਿ ਇੱਕ ਸਾਥ ਦੇ?
ਕੋਈ ਘੱਟ ਵੀ ਜਾਊ 1000 2000, ਮਹਾਰਾਜ ਦੇ ਘਰ ਜਾਣਾ, ਕੋਈ ਆਪਾਂ ਨੂੰ ਕੋਈ ਪਰਵਾਹ ਨਹੀਂ ਹੈਗੀ।
ਅੱਛਾ, ਇਹ ਆ ਵੀ ਤਿਆਰੀ ਪੂਰੀ ਹੋਈ ਆ, ਟਿਕਟਾਂ ਟੁਕਟਾਂ ਸਾਰਾ ਕੁਝ ਹੋਇਆ ਵਾ।
ਹਾਂਜੀ, ਹਾਂਜੀ।
ਤੇ ਹੁਣ ਉੱਥੇ ਵੀ ਪ੍ਰੋਗਰਾਮ ਬਰਸੀ ਚੱਲਣ ਦੀ ਆ ਤੇ ਤੁਹਾਡਾ ਇਰਾਦਾ ਹੋਣਾ ਕਿ ਦਰਸ਼ਨ ਮੇਲੇ ਕਰ ਆਈਏ।
ਤਾਂ ਕਰਕੇ ਜਾਣਾ ਜੀ। ਹਾਂਜੀ, ਹਾਂਜੀ।
ਠੀਕ ਹੈ। ਤੇ ਦੋ ਪਹਿਲਾਂ ਵੇਖ ਗਈਆਂ ਹੁਣ ਤੋਂ ਪਹਿਲਾਂ ਹਨਾ, ਉਤਨਾ ਤਿੰਨ ਪਾਉਣੀਆਂ ਸੀ।
ਹਾਂਜੀ, ਹਾਂਜੀ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਉਤਰੇ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਇਹ 10-12 ਦਿਨ ਹੀ ਹੋਏ ਜੀ।
ਅੱਛਾ।
ਹਾਂਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ?
ਦੁੱਧ 10 ਕਿਲੋ ਹੋਊਗਾ ਦੁੱਧ, ਵੱਛੀ 12 ਕਿਲੋ ਕਰ ਗਈ, ਚਰੀ ਜੀ ਨਹੀਂ ਖਾਣ ਦੀ, ਪੱਕ ਗਈ ਆ।
ਹਾਂਜੀ।
ਤੇ ਕੂਲੇ ਪੱਠੇ ਫਿਰ ਵੱਛੀ 12-13 ਕਿਲੋ ਦੇ ਜੂ।
ਇਹ ਤਾਂ ਹੀ ਰੱਜੀ ਰੁੱਜੀ ਵੀ ਨਹੀਂ ਆ ਨਾ ਥੋੜੀ।
ਉਹ ਆਪਾਂ ਵੀ ਗਾਂ ਨੀ ਭੁੱਖੀ ਆ, ਜੇ ਵੀ ਨਹੀਂ ਖਾਣ ਡੇ।
ਠੀਕ ਆ।
ਹਾਂਜੀ, ਹਾਂਜੀ।
ਹੁਣ ਪੱਕਾ ਕਿੰਨਾ ਤਿਆਰ ਦੁੱਧ?
10 ਲੀਟਰ ਹੋਊਗਾ ਵੀਰ ਜੀ।
ਪੱਕਾ ਤਿਆਰ ਆ?
ਪੱਕਾ ਤਿਆਰ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ 12 ਕੁ ਲੀਟਰ ਵੀਰ ਜੀ ਦੇਈ ਜਾਊਗੀ।
ਅੱਛਾ, 12 ਕੁ ਲੀਟਰ ਦੇਈ ਜਾਊਗੀ।
ਹਾਂਜੀ, ਬਾਕੀ ਇਹਨੂੰ ਗਰਮੀ ਗੁਰਮੀ ਦੀ ਨਹੀਂ ਪਰਵਾਹ ਹੈਗੀ।
ਚਵਾ ਚੂਆ ਓਕੇ ਪੂਰਾ?
ਮੈਂ ਕਿਹਾ ਹੁਣੇ ਬੱਚਾ ਲਾ ਦਿੰਦੇ ਭਾਈ।
ਦਿਖਾ ਹੀ ਦਿਓ ਫਿਰ ਬੱਚਾ ਲਾ ਕੇ।
ਲਾ ਦਿੰਦੇ।
ਸੂਆ ਕਿੰਨਵਾਂ ਤਰ੍ਹਾਂ ਇਹਦਾ?
ਇਹ ਵੀਰ ਜੀ ਪਹਿਲਾਂ ਹੀ ਸੂਈ।
ਪਹਿਲਾ ਹੀ ਸੂਆ ਸੂਈ ਆ ਤੇ ਬੱਚਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ। ਆ ਮਗਰ ਬੱਚਾ ਜੀ?
ਬੱਚਾ ਹੈ ਭਾਈ। ਇੱਧਰ ਆ ਤੂੰ।
ਇਹ ਆ ਦੇਖ ਸਕਦੇ ਗਾੜੀ ਉਤਰੇ ਹੀ ਪੱਠੇ ਪਏ ਆ, ਭਾਵੇਂ ਚੋਕਰ ਵੀ ਪਾਇਆ ਉੱਤੇ, ਪਰ ਖਾਣ ਨਹੀਂ ਦਈਆਂ ਅੱਜ।
ਕੈਮਰੇ ਤੋਂ ਥੋੜਾ ਡਰਦੀ ਭਾਜੀ, ਬਾਕੀ ਨੂੰ
ਆ ਬੱਚਾ ਜਿਹੜਾ ਛੱਡਤਾ ਥੱਲੇ, ਇਸ ਤਰ੍ਹਾਂ ਰੱਸੀ ਪਾ ਲੈਣੀ ਆ। ਤੇ ਉਤਨਾ ਇਹ ਆ ਵੀ ਹੈਗੀ ਸ਼ਾਂਤ ਜਿਹੀ ਸੁਭਾਅ ਦੀ ਹੈ, ਠੰਡੀ ਧੀਰੀ ਆ। ਤੇ ਆ ਚਵਾ ਜਿਹੜਾ ਇਹਦਾ ਦੇਖ ਸਕਦੇ ਜੀ।
ਬਾਕੀ ਵੀਰ ਜੀ ਠੰਡੀ ਧੀਰੀ ਪੂਰੀ ਹੈ ਗਾਂ।
ਠੰਡੀ ਧੀਰੀ ਆ ਵੀ ਪੂਰੀ ਆ ਵੀ, ਬਿਲਕੁਲ ਸਾਫ਼ ਚਵਾ ਵਾ। ਠੀਕ ਹੈ ਜੀ।
ਪਰਵਾਹ ਨਹੀਂ ਭਾਜੀ ਇਹਨੂੰ।
ਅਗਲੇ ਪਿਛਲੇ ਤੇ ਅਗਲੇ ਅਗਲੇ ਥਣਾਂ ਦਾ ਚਵਾ ਜੀ। ਆ ਹੁਣ ਮਗਰਲੇ ਮਗਰਲੇ ਆ ਗਏ, ਜਿਸ ਤਰ੍ਹਾਂ ਮਰਜ਼ੀ ਕੋਈ ਚਵਾਈ ਕਰ ਲਓ। ਚਲੋ ਠੀਕ ਹੈ, ਛੱਡ ਦਿਓ ਵੀਰ ਜੀ ਇੱਕ ਵਾਰੀ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ, ਬਿਲਕੁਲ ਹੱਥ ਦੀ ਚਵਾਈ ਵਾਲਾ ਵਧੀਆ ਥਣ ਆ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਵੀ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ, ਦੁੱਧੋਂ ਇਹਨੇ ਵੱਧ ਜਾਣਾ ਵਾ ਹਲੇ। ਤੋਰੋ ਵੀਰ ਜੀ ਇੱਕ ਵਾਰੀ ਫਿਰ ਇਹਨੂੰ। ਹੁਣ ਜਿਹੜਾ ਦੁੱਧ ਇਹਦੇ ਕੋਲ 10 ਲੀਟਰ ਪੱਕਾ ਜਿਹੜਾ ਤਿਆਰ ਦੱਸ ਰਹੇ ਤੇ 12 ਲੀਟਰ ਤੱਕ ਜਿਹੜਾ ਕਹਿੰਦੇ ਵੀ ਕਰੀ ਜਾਣਾ ਇਹਨੇ।
ਵੱਛੀ ਦਾ ਥਣ ਵੇਖੋ ਭਾਈ ਕੱਢਿਆ ਕੈਮਰੇ ਤੋਂ ਡਰਦੀ।
ਥਣ ਜਿਹੜਾ ਵਾ ਚੰਗਾ ਲੱਗਾ ਆ, ਹੌਲੀ ਹੌਲੀ ਲੈ ਜਾ ਵੀਰ ਜੀ,
ਹਾਂਜੀ, ਕੈਮਰੇ ਤੋਂ ਡਰਦੀ ਕੋਈ ਭਾਜੀ ਲੱਤ,
ਥੋੜਾ ਡਰਦੀ ਡਰਦੀ ਆ ਸਾਡੇ ਤੋਂ। ਤੇ ਆ ਬੱਚਾ ਤਾਜ਼ਾ ਹੀ ਆ ਜਿਹੜਾ।
ਕੋਈ ਲੱਤ ਨਹੀਂ, ਕੋਈ ਛੱਡ ਨਹੀਂ।
ਠੀਕ ਆ।
ਹਾਂਜੀ,
ਤੇ ਕਿੰਨੇ ਦੀ ਫਿਰ ਜੈਸ ਨੋ ਕਰਦੀ ਹੈ?
ਵੱਛੀ ਬੱਚੀ ਵੇਚ ਦਿੰਦੇ 35 ਦੀ, ਵੇਚ ਦਿੰਦੇ 40 ਦੀ।
ਅੱਛਾ
ਬਾਬੇ ਗੁਰੂ ਘਰ ਜਾਣਾ, ਮੇਰਾ ਵੀਰ ਕੋਈ ਬਹਿਸ ਵਸਈਆ ਨਾ ਕਰੇ, 28,000 ਦੀ ਦੇ ਦਾਂਗੇ।
ਅੱਛਾ, ਜੈਸ ਨੋ ਹੀ ਆ।
ਹਾਂਜੀ, ਬਾਕੀ ਤੁਸੀਂ ਦੱਸ ਦਿਓ, ਮਾਨਤਾਨ ਕਰ ਦਾਂਗੇ, ਦੇ ਦਾਂਗੇ ਭਾਜੀ, ਕੋਈ ਗੱਲ ਨਹੀਂ।
ਕੋਈ 27 ਦੀ ਦੇ ਦਈਏ? ਅੱਛਾ, ਬਾਕੀ ਕੋਈ ਫੋਨ ਲਾਊਗਾ, ਚਲੋ 19 21 ਤੇ ਥੋੜਾ ਬਹੁਤਾ ਹੋ ਹੀ ਜਾਂਦਾ ਵਾ।
ਹਾਂਜੀ, ਉਹ ਬਾਕੀ ਭਾਜੀ ਆਪਾਂ ਵੇਖੋ ਹੁਣ ਆਪਾਂ ਤੇ ਜਾਣਾ ਮਹਾਰਾਜ ਦੇ ਘਰ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਰਕਮ ਦੀ ਵੀ ਨਹੀਂ ਗੱਲ, ਕੋਈ ਸਾਡਾ 1000 2000 ਉੱਡਦਾ ਵੀ ਆ ਤਾਂ ਵੀ ਕੋਈ ਗੱਲ ਨਹੀਂ ਹੈਗੀ, ਜਦੋਂ ਜਾਣਾ ਹੀ ਆ ਫੇਰ ਕਾਹਦੀ ਗੱਲ।
ਹਾਂਜੀ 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 ਹਾਂਜੀ। ਇਹ ਆ ਵੀ ਫਿਰ ਪਿੱਛੋਂ ਸਾਂਭ ਉਹੋ ਜਿਹੀ ਹੋਣੀ ਨਹੀਂ ਆ, ਫਿਰ ਟੁੱਟ ਜਾਂਦਾ ਪਸ਼ੂ ਫਿਰ ਹਨਾ।
ਉਹ ਮਗਰੋਂ ਫਿਰ ਚੋਏ ਨਹੀਂ ਨਾ ਜਾਂਦੇ ਡੰਗਰ। ਹਾਂਜੀ, ਆਹ ਤੇ
ਅੱਗੇ ਚਲੋ ਸਾਂਭ ਥੋੜੀ ਜਿਹੀ ਕਰਨ ਵਾਲੀ ਆ।
ਉਹ ਅੱਗੇ ਪੱਠੇ ਹੁਣ ਪੱਕ ਗਏ ਆ, ਇੱਕ ਉਧਰ ਭੱਜੇ ਨਸੇ ਰਹੇ ਆ, ਤੇ ਹੁਣ ਬਿਲਕੁਲ ਆਪਣੀ ਤਿਆਰੀ ਆ।
ਹਾਂਜੀ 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 ਹਾਂਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਆਪਣੀ ਸਮਝਣ ਤੇ।
ਬਸ ਜਿੰਨੇ ਦੀ ਭਾਜੀ ਕਹਿਤੀ ਆ ਨਾ, ਇੰਨੇ ਦੀ ਮਿਲਣੀ ਨਹੀਂ ਤਾਜੀ ਸੂਈ ਵੱਛੀ।
ਹਾਂਜੀ,
ਥਣ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰਾਓ ਵੀਰ ਭਰਾ, ਐ ਬਿਲਕੁਲ ਤਾਜੀ ਸੂਈ ਵੇਖੋ ਭਾਜੀ, ਥਣ ਲੱਗਿਆ ਬੈਠ।
ਬਾਕੀ ਆ ਵੀ ਹੈਗੀ ਸੱਜਰ ਸੂਈ ਆ। ਠੀਕ ਹੈ ਜੀ।
ਹਾਂਜੀ।